ਚਰਨ ਸਿੰਘ ਸਿੱਧੂ ਦੇ ਨਾਂ ਤੇ ਫੇਸਬੁੱਕ ਤੇ, ਉਹਨੂੰ ਵੀ ਫੋਲੋ ਫੋਲੋ ਕਰ ਲਿਆ ਕਰੋ। ਬਾਕੀ ਭਰਾਓ, ਮੈਂ ਗੱਲ ਕਰਨ ਲੱਗਾ ਸੰਗਰੂਰ ਦੀ, ਸੰਗਰੂਰ ਦੀ ਸੀਟ ਦੀ, ਕਿਉਂਕਿ ਜਦੋਂ ਕੋਈ ਚੱਜ ਦਾ ਬੰਦਾ ਹੁੰਦਾ ਨਾ ਤੇ ਉਸ ਬੰਦੇ ਤੇ ਸਾਰੀ ਅੱਖ ਹੁੰਦੀ ਹੈ ਵੀ ਸਾਡਾ ਜਿਹੜਾ ਚੰਗਾ ਬੰਦਾ ਨਾ, ਜਿਹੜਾ ਸਾਡੇ ਕੋਲ ਵਧੀਆ ਹੀਰਾ ਬੰਦਾ, ਉਹ ਜਿੱਤਿਆ ਜਾਏ। ਕਿਉਂਕਿ ਸਾਡੇ ਕੋਲ ਬੰਦੇ ਤਾਂ ਹੀਰੇ ਹੈਗੇ ਸੀ ਤਿੰਨ ਕੁ ਬੜੇ ਵਧੀਆ, ਪਰ ਜਿਹੜਾ ਤੀਜਾ ਬੰਦਾ ਹੈ ਨਾ, ਉਹਦਾ ਕੰਮ ਬੜਾ ਖਰਾਬ ਹੋ ਗਿਆ। ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਸਰਦਾਰ ਸੁਖਪਾਲ ਸਿੰਘ ਖਾਹਰਾ। ਬਹੁਤ ਗਲਤ ਫੈਸਲਾ ਲਿਆ ਉਸ ਬੰਦੇ ਨੇ, ਬਹੁਤ ਹੀ ਜ਼ਿਆਦਾ ਗਲਤ ਫੈਸਲਾ ਲਿਆ। ਉਹਦਾ ਫਰਜ਼ ਨਹੀਂ ਸੀ ਬਣਦਾ ਫੈਸਲਾ ਲੈਣ ਦਾ। ਪਰ ਮੈਂ ਇੱਕ ਗੱਲ, ਅਸੀਂ ਹੱਥ ਬੰਨ੍ਹ ਕੇ ਲੋਕਾਂ ਨੂੰ ਅਪੀਲ ਕਰਨੇ ਆ ਵੀ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਸੰਗਰੂਰ ਵਾਲਿਓ ਧੜਾ ਧੜ ਵੋਟਾਂ ਠਾ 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 ਕਰਕੇ ਪਾ ਕੇ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਜਿਤਾਓ। ਕਿਉਂ ਜਿਤਾਉਣਾ ਤਾਂ ਹੁਣ ਤੁਸੀਂ ਜੇ ਅਸੀਂ ਕਹੀਏ ਸੁਖਪਾਲ ਖਾਹਰੇ ਨੂੰ ਜਿਤਾਓ ਤਾਂ ਗਲਤ ਗੱਲ ਹੈ। ਸਿਮਰਜੀਤ ਮਾਨ ਪਹਿਲੋਂ ਖੜੋਤਾ ਸੀ ਉੱਥੇ, ਸੁਖਪਾਲ ਸਿੰਘ ਖਾਹਰਾ ਦਾ ਕੰਮ ਤਾਂ ਨਹੀਂ ਸੀ ਹੱਕ ਬਣਦਾ ਉੱਥੇ ਜਾਣ ਦਾ, ਇਹ ਆਪਦੀ ਪਾਰਟੀ ਨੂੰ ਜਵਾਬ ਦੇ ਸਕਦਾ ਸੀ। ਬਾਕੀ ਮੈਂ ਇਹ ਵੀ ਗੱਲ ਕਰਾਂਗਾ ਵੀ ਕਿਉਂ ਸੁਖਪਾਲ ਸਿੰਘ ਕੋਈ ਸਾਡਾ ਦੁਸ਼ਮਣ ਨਹੀਂ ਹੈਗਾ, ਪਰ ਬੱਬਰ ਸ਼ੇਰ ਉਹ ਵੀ ਬੜੀ ਗੱਲ ਕਰਦਾ। ਪਰ ਗੱਲ ਪਤਾ ਕਿ ਵੀ ਜੇ ਸਾਡਾ ਜਿਹੜਾ ਉੱਥੇ ਬੰਦਾ ਪਹਿਲੋਂ ਖੜੋਤਾ ਸੀ ਤਾਂ ਪੂਰੀ ਹੱਕ ਡਰ ਦੀ ਪੂਰੀ ਗੱਲ ਕਰਦਾ ਸੀ, ਤਾਂ ਉੱਥੇ ਇਹਦਾ ਫਰਜ਼ ਹੀ ਨਹੀਂ ਬਣਦਾ ਜਾਣ ਦਾ। ਸੁਖਪਾਲ ਖਾਹਰੇ ਦਾ ਬਿਲਕੁਲ ਫਰਜ਼ ਨਹੀਂ ਬਣਦਾ, ਭਾਵੇਂ ਲੱਖ ਪਾਰਟੀ ਆਖੀ ਜਾਂਦੀ। ਸਿਮਰਜੀਤ ਮਾਨ ਦੀ ਵੇਖੋ, ਮੈਂ ਇੱਕ ਤੁਹਾਨੂੰ ਦੱਸਦਾ ਸਿਮਰਜੀਤ ਮਾਨ ਦੀ ਜਿੰਨੀਆਂ ਕੁ ਆਪਾਂ ਪ੍ਰਾਪਤੀਆਂ ਸੁਣੀਆਂ ਨਾ, ਸਿਮਰਜੀਤ ਮਾਨ ਨੇ ਬੇਅੰਤ ਸਿੰਘ ਦਾ ਜਿਹੜਾ ਪੋਤਰਾ ਸੀ ਨਾ, ਉਹ ਕੋਈ ਬਾਹਰ ਦੇ ਦੇਸ਼ੋਂ ਕੁੜੀ ਆਈ ਸੀ, ਤਾਂ ਉਹਨੇ ਬੜੀ ਵੱਡੀ ਹਰਕਤ ਕੀਤੀ ਸੀ। ਪਤਾ ਨਹੀਂ ਬਿੱਟੂ ਤੋਂ ਭਰਾ ਛੋਟਾ ਹੈ ਕਿ ਬਿੱਟੂ ਤੋਂ ਵੱਡਾ ਹੈ, ਉਹ ਉਹਨੇ ਹਰਕਤ ਕੀਤੀ ਸੀ ਤੇ ਉਸ ਬੰਦੇ ਨੂੰ ਉਸ ਬੰਦੇ ਨੂੰ ਕਟਹਿਰੇ ਦੇ ਵਿੱਚ ਖੜਾ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਕੀਤਾ ਸੀ ਤੇ ਉਸ ਕੁੜੀ ਨੂੰ ਹੱਕ ਦਵਾਇਆ ਸੀ ਇਹਨੇ, ਸਿਮਰਜੀਤ ਸਿੰਘ ਮਾਨ ਨੇ। ਇੱਕ ਆਪਣੇ ਵੱਡੀਆਂ ਵੱਡੀਆਂ ਮੁੱਛਾਂ ਵਾਲਾ ਮੁਲਾਜ਼ਮ ਪੁਲਿਸ ਦੇ ਵਿੱਚ ਸੀ, ਗਿੱਲ ਕੇਪੀ ਕੇਪੀ ਸਿੰਘ ਗਿੱਲ ਕੇ ਇਹੋ ਜਿਹਾ ਨਾਂ ਸੀ। ਉਹਨੇ ਇੱਕ ਬੜੀ ਵੱਡੀ ਹਰਕਤ ਕੀਤੀ ਸੀ। ਉਹਨੇ ਵੀ ਇੱਕ ਇਸ ਤਰ੍ਹਾਂ ਮੁਲਾਜ਼ਮ ਜਿਹੜੀ ਕੋਈ ਲੜਕੀ ਸੀ ਤੇ ਉਹਨੂੰ ਕੋਈ ਹਰਕਤ ਕੀਤੀ ਸੀ ਤੇ ਉਹਨੂੰ ਵੀ ਇਸ ਬੰਦੇ ਨੇ ਕਟਹਿਰੇ 'ਚ ਖੜਾ ਕਰਤਾ ਸੀ। ਸਿਮਰਜੀਤ ਸਿੰਘ ਉਹ ਬੰਦਾ ਹੈ, ਚਲੋ ਜਦੋਂ ਪੁਲਿਸ ਦੇ ਵਿੱਚ ਉਦੋਂ ਗਲਤੀਆਂ ਦੇ ਕੋਲ ਹੋਈਆਂ ਹੋਣਗੀਆਂ, ਮੰਨ ਲੈਂਦੇ ਹਾਂ, ਪਰ ਜਦੋਂ ਉਦੋਂ ਪਿੱਛੇ ਨਹੀਂ ਇਹਨੇ ਕੋਈ ਵੀ ਗਲਤੀਆਂ ਕੀਤੀਆਂ ਇਸ ਬੰਦੇ ਨੇ, ਉਦੋਂ ਪਿੱਛੇ ਤਾਂ ਫਿਰ ਇਹਨੇ ਜਿਹੜੀ ਗੱਲ ਕੀਤੀ ਕੋਈ ਕੌਮ ਦੀ ਗੱਲ ਕੀਤੀ, ਅੜ ਕੇ ਗੱਲ ਕੀਤੀ, ਕੋਈ ਇਹ ਨਹੀਂ ਗੱਲ ਨਹੀਂ ਕੀਤੀ।
ਬਾਕੀ ਗੱਲ ਰਹਿ ਗਈ ਇਹ ਜਿਹੜੀ ਉਹ ਸੁਖਪਾਲ ਖਹਿਰੇ ਦੀ ਗੱਲ ਪਏ ਕਰਦੇ ਆ ਵੀ ਇਹਨੂੰ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਬਿਲਕੁਲ ਤੇਰਾਂ ਦੇ ਤੇਰਾਂ ਬੰਦੇ ਸਾਡਾ ਲੋਕਾਂ ਦਾ ਫਰਜ਼ ਬਣਦਾ ਇੱਕ ਵਾਰ ਜਿਤਾਓ। ਜਿਵੇਂ ਬਾਨਵੇਂ ਵੇਲੇ ਝਾੜੂ ਨੂੰ ਦਿੱਤੇ ਸੀ ਨਾ, ਉਸੇ ਤਰ੍ਹਾਂ ਹੀ ਤੇਰਾਂ ਦੇ ਤੇਰਾਂ ਇਹਨੂੰ ਇੱਕ ਵਾਰ ਦੇ ਕੇ ਵੇਖੋ ਵੀ ਤੁਹਾਡੀ ਕੀ ਗੱਲ ਕਰਦਾ ਉੱਥੇ ਜਾ ਕੇ ਵਿਧਾਨ ਸਭਾ ਦੇ ਵਿੱਚ। ਇਹ ਵੀ ਗੱਲ ਨਾਲ ਜੇ ਠੀਕ ਆ। ਬਾਕੀ ਸੁਖਪਾਲ ਖਹਿਰੇ ਦੀ ਗੱਲ ਕਰਦਾ ਮੈਂ, ਸੁਖਪਾਲ ਖਹਿਰੇ ਨੂੰ ਬਿਲਕੁਲ ਫਰਜ਼ ਨਹੀਂ ਬਣਦਾ। ਇਹ ਜਾਣ ਬੁੱਝ ਕੇ ਮੈਂ ਅੱਗੇ ਵੀ ਵੀਡੀਓ ਦੇ ਵਿੱਚ ਬੜੀ ਵਾਰ ਬੋਲ ਚੁੱਕਿਆ, ਕਿਉਂਕਿ ਇਹ ਝਾੜੂ ਪਾਰਟੀ ਨੇ ਇਹਨਾਂ ਨੇ ਰਲ ਕੇ ਖਿਲਾਰਿਆ ਸੁਖਪਾਲ ਖਹਿਰੇ ਨੂੰ। ਰਾਜੇ ਵੜਿੰਗ ਦੀ ਬਿਲਕੁਲ ਸਹਿਜ ਆ ਇਹਦੇ ਵਿੱਚ ਵੀ ਰਾਜੇ ਵੜਿੰਗ ਨੂੰ ਉੱਥੋਂ ਖਿਲਾਰੋ, ਸਿਮਰਜੀਤ ਮਾਨ ਦੀਆਂ ਵੋਟਾਂ ਤੋੜੇਗਾ ਤੇ ਝਾੜੂ ਵਾਲਿਆਂ ਦਾ ਬੰਦਾ ਜਿੱਤੇਗਾ ਉੱਥੇ, ਸਵਾਲ ਹੀ ਨਹੀਂ ਪੈਦਾ ਹੁੰਦਾ। ਜੇ ਗੋਲਡੀ ਬਰਾੜ ਖੜਦਾ ਸੀ ਉੱਥੋਂ, ਬਲਵੀਰ ਗੋਲਡੀ, ਤੇ ਉਹ ਵੋਟਾਂ ਤੋੜਦਾ ਸੀ ਝਾੜੂ ਦੀਆਂ, ਉਹ ਸਿਮਰਜੀਤ ਮਾਨ ਦੀਆਂ ਵੋਟਾਂ ਨਹੀਂ ਤੋੜਦਾ, ਭਾਵੇਂ ਜਿੱਤਦਾ ਭਾਵੇਂ ਹਾਰਦਾ, ਪਰ ਉਹ ਵੋਟ ਤੋੜਦਾ ਸੀ ਉਹਦੀ। ਤੇ ਜਿਹੜਾ ਸੁਖਪਾਲ ਖਹਿਰਾ ਇਹ ਵੋਟ ਤੋੜੇਗਾ ਬਾਪੂ ਸਿਮਰਜੀਤ ਮਾਨ ਦੀ। ਤੇ ਅਸੀਂ ਇਹ ਹੀ ਹੁਣ ਬੇਨਤੀ ਕਰਨੇ ਆ ਵੀ ਵੇਖੋ ਇਹ ਨਾ ਕਿਤੇ ਇੱਕੋ ਇਲੈਕਸ਼ਨ ਹੀ ਹੁੰਦਾ ਤੇ ਕਿਤੇ ਸਰਦਾਰ ਆਪਣੇ ਪ੍ਰਕਾਸ਼ ਸਿੰਘ ਬਾਦਲ ਵਾਂਗੂ ਕਿਤੇ ਸੰਗਰੂਰ ਵਾਲੇ ਦੀ ਵੀ ਕੰਡ ਲਵਾ ਦਿਓ, ਤਾਂ ਬੜੀ ਨਮੋਸ਼ੀ ਵਾਲੀ ਗੱਲ ਏ, ਬੜੀ ਨਮੋਸ਼ੀ ਵਾਲੀ ਗੱਲ ਏ। ਤਾਂ ਇਹ ਬੜਾ ਬੜੀ ਇੱਜ਼ਤ ਤੇ ਮਾਣ ਨਾਲ ਅੰਮ੍ਰਿਤਸਰ ਤੋਂ, ਅੰਮ੍ਰਿਤਸਰ ਵਾਲਿਆਂ ਨੇ ਪਹਿਲੇ ਉਹਨੂੰ ਜੇਲ੍ਹ ਚੋਂ ਬਾਹਰ ਕਢਾਇਆ ਸੀ ਜਿਤਾ ਕੇ, ਤੇ ਉਦੋਂ ਪਿੱਛੇ ਅੰਮ੍ਰਿਤਸਰ ਵਾਲਿਆਂ ਨੇ ਪੂਰੀ ਇਹਦੀ ਬਾਂਹ ਨਹੀਂ ਫੜੀ, ਤਾਂ ਤੁਹਾਡੇ ਸੰਗਰੂਰ ਹਲਕੇ ਜਾ ਕੇ ਤੇ ਤੁਸੀਂ ਇਹਦੀ ਬਾਂਹ ਫੜੀ ਤੇ ਇਹਨੂੰ ਜਿਤਾਇਆ। ਚੱਲਦੀ ਸਰਕਾਰ ਤਿੰਨਾਂ ਮਹੀਨਿਆਂ ਚੌਂ ਮਹੀਨਿਆਂ ਬਾਅਦ ਹੀ, ਪਰ ਹੁਣ ਇੱਕ ਵਾਰ ਇਹਨੂੰ ਫੇਰ ਹਾਰ ਪਾ ਦਿਓ। ਤੇ ਦੂਜੇ ਜਿੰਨੇ ਵੀ ਨੇ ਨਾ, ਜਿਵੇਂ ਗਏ ਨੇ ਉਵੇਂ ਸੁੱਚੇ ਮੂੰਹ ਆ ਜਾਣ। ਸੁਖਪਾਲ ਖਹਿਰੇ ਦਾ ਵੀ ਜਿਹੜਾ ਚਾਅ ਸੀ ਉਹ ਵੀ ਲਹਿ ਜਾਏਗਾ, ਇਹ ਵੀ ਆਪਦੀ ਉੱਥੋਂ ਬੇਇੱਜ਼ਤੀ ਕਰਾ ਕੇ ਆ ਜਾਏਗਾ, ਹੌਲਾ ਹੋ ਕੇ ਬਹੁਤ ਵਧੀਆ ਹੋ ਜਾਏਗਾ। ਉਹ ਜੇ ਤੂੰ ਖਲੋਣਾ ਪਤੰਦਰਾ ਤੇ ਤੂੰ ਫਿਰੋਜ਼ਪੁਰ ਤੋਂ ਖੜ, ਤੂੰ ਪਾਰਟੀ ਤੋਂ ਟਿਕਟ ਮੰਗਣੀ ਕਹਿ ਮੈਂ ਤਾਂ ਫਿਰੋਜ਼ਪੁਰ ਤੋਂ ਖੜਦਾ, ਪਰ ਫਿਰੋਜ਼ਪੁਰ ਤੋਂ ਤਾਂ ਸੀ ਨਾ ਰਾਜੇ ਵੜਿੰਗ ਨੇ ਉਹ ਉਧਰ ਜੋ ਗਿੱਟ ਮਿੱਟ ਕੀਤੀ ਸੀ, ਬੱਸਾਂ ਦੇ ਬਾਡੀਆਂ ਵਾਲਾ ਰੌਲਾ ਚੱਲਦਾ ਪਿਆ, ਬਾਡੀਆਂ ਵਾਲਾ ਰੌਲਾ ਚੱਲਦਾ ਪਿਆ ਵੀ ਸਿਮਰਜੀਤ ਮਾਨ ਇੱਕ ਉਧਰੋਂ ਵੀ ਜੇ ਸਿਮਰਜੀਤ ਮਾਨ ਜਿੱਤਦਾ ਤਾਂ ਉੱਥੇ ਬੀਜੇਪੀ ਨੂੰ ਵੀ ਖਤਰਾ ਇਹਦਾ ਵਿਧਾਨ ਸਭਾ ਦੇ ਵਿੱਚ, ਉੱਥੇ ਜਦੋਂ ਜਾਣਗੇ ਉੱਥੇ ਬੀਜੇਪੀ ਨੂੰ ਵੀ ਖਤਰਾ ਵੀ ਭਾਈ ਇਹ ਅੜ ਜਾਂਦਾ ਬੰਦਾ, ਇਹ ਪਰਵਾਹ ਨਹੀਂ ਕਰਦਾ ਸਿਮਰਜੀਤ ਮਾਨ, ਇਹ ਗੱਲ ਕਰਦਾ ਅਗਲੇ ਦੇ ਮੂੰਹ ਤੇ ਠੋਕ ਕੇ। ਤਾਂ ਉਹਨਾਂ ਨੇ ਵੀ ਇਹ ਸਾਰਾ ਪ੍ਰੋਪੋਗੰਡਾ ਕਰਕੇ ਵੀ ਜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਹਰਾਓ, ਜੇ ਇਹ ਪਾਰਟੀ ਜਿੱਤਦੀ ਏ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਿੱਤਦੀ ਏ, ਇਹ ਪਾਰਟੀ ਜਿੱਤਦੀ ਤੇ ਇਹ ਪਾਰਟੀ ਪੰਜਾਬ ਦੇ ਵਿੱਚ ਕਾਮਯਾਬ ਹੋ ਜਾਏਗੀ, ਜਿਵੇਂ ਝਾੜੂ ਹੋਇਆ ਸੀ, ਤੇ ਦੂਜੀਆਂ ਪਾਰਟੀਆਂ ਸਾਰੀਆਂ ਖਤਮ ਹੋ ਜਾਣਗੀਆਂ, ਕਿਉਂਕਿ ਇਹਨੇ ਗੱਲ ਕਰਨੀ ਹੱਕ ਤੇ ਸੱਚ ਦੀ ਤੇ ਇਨਸਾਫੀ ਦੀ ਗੱਲ ਕਰਨੀ ਸਿਮਰਜੀਤ ਮਾਨ ਨੇ। ਕੋਈ ਦੂਜਿਆਂ ਵਾਂਗੂ ਨਹੀਂ ਗਾ ਲਾਗੜ ਭੋਗੜ ਵੀ ਤੈਨੂੰ ਕੁਛ ਤੇ ਮੈਨੂੰ ਕੁਛ, ਦੂਜੇ ਨੂੰ ਕੁਛ ਕਹਿਤਾ, ਤੀਜੇ ਨੂੰ ਕੁਛ ਕਹਿਤਾ। ਸਿਮਰਜੀਤ ਮਾਨ ਦੇ ਵਿੱਚ ਇਹ ਗੱਲ ਨਹੀਂ ਕਿ ਜਿਹੜੀ ਗੱਲ ਕਰਦਾ ਠੋਕ ਕੇ ਕਰਦਾ, ਮੂੰਹ ਤੇ ਕਰਦਾ, ਉਹ ਲਿਹਾਜ਼ ਨਹੀਂ ਕਰਦਾ। ਤਾਂ ਇਸ ਕਰਕੇ ਸਾਡੀ ਇਹ ਅਪੀਲ ਏ, ਵਾਰ-ਵਾਰ ਅਸੀਂ ਹੱਥ ਬੰਨ੍ਹ ਕੇ ਬੇਨਤੀ ਸੰਗਰੂਰ ਵਾਲਿਆਂ ਨੂੰ ਕਰ ਰਹੇ ਹਾਂ। ਬਾਕੀ ਮੈਂ ਤਾਂ ਆਪਦੇ ਕਰਨਾ ਵੀ ਬਾਪੂ ਸਿਮਰਜੀਤ ਮਾਨ ਨੂੰ ਵੋਟ ਪਾਇਆ ਜੀ, ਟਰੱਕ ਡਰਾਈਵਰ ਭਰਾਵੋ, ਕੋਟ ਕੋਟ ਧੰਨਵਾਦ ਆ ਸੰਗਰੂਰ ਵਾਲਿਆਂ ਦਾ ਵੀ ਤੁਸੀਂ ਬਾਪੂ ਨੂੰ ਜਿਤਾਓ ਤੇ ਜਿਤਾ ਕੇ ਵੋਟ, ਤੇ ਜਿਹੜਾ ਬਠਿੰਡੇ ਗਿਆ ਚਲਾ ਬਠਿੰਡੇ ਦੇ ਲੱਖੇ ਨੂੰ ਜਿਤਾਓ। ਐਤਕੀ ਸਿਮਰਜੀਤ ਮਾਨ ਦੀ ਪਾਰਟੀ ਦੇ ਜਿਹੜੇ ਤੇਰਾਂ ਦੇ ਤੇਰਾਂ ਐਮਪੀ ਜੇ ਆਪਣਾ ਜਿਤਾ ਦਿਓ ਨਾ, ਤੇ ਜੱਟੋ ਆਨੰਦ ਵੱਧ ਜਾਏਗਾ। ਫਿਰ ਤੁਸੀਂ ਨਾ ਚੁੱਪ ਕਰਕੇ ਆਰਾਮ ਨਾਲ ਸੌਂ ਜਾ ਜੇ ਸੁੱਖ ਦੀ ਨੀਂਦ। ਤੁਹਾਡੇ ਫੈਸਲੇ ਸਾਰਿਆਂ ਦੇ, ਗਰੀਬ ਦੇ, ਅਮੀਰ ਦੇ, ਸਭ ਦੇ ਸਭ ਦੇ ਫੈਸਲੇ ਇੱਕ ਠੋਕ ਕੇ ਕਰੇਗਾ, ਕਿਉਂਕਿ ਦੂਜੇ ਜਿੰਨੇ ਨੇ ਉਹਦਾ ਹੁਣ ਆਪਾਂ ਨੂੰ ਪਤਾ ਹੀ ਏ ਵੀ ਕੋਈ ਸੈਂਟਰ ਨਾਲ ਰਲ ਜਾਂਦਾ, ਕੋਈ ਕਿਸੇ ਨਾਲ ਰਲ ਜਾਂਦਾ, ਕੋਈ ਕਿਸੇ ਨਾਲ ਰਲ ਜਾਂਦਾ। ਇਹਨਾਂ ਨੇ ਇਹਦਾ ਦਿੱਲੀ ਨਾਲ ਕੋਈ ਲੈਣਾ ਦੇਣਾ ਹੀ ਨਹੀਂ, ਨਾ ਇਹਨੇ ਦਿੱਲੀ ਨਾਲ ਗੱਲ ਕਰਨੀ, ਨਾ ਇਹਨੇ ਦਿੱਲੀ ਤੋਂ ਕੋਈ ਪੁੱਛਣਾ, ਨਾ ਇਹਨੇ ਦਿੱਲੀ ਨੂੰ ਕੋਈ ਦਸਾਉਣਾ, ਠੀਕ ਹੈ ਨਾ? ਤਾਂ ਫਿਰ ਪੰਜਾਬ ਦੀ ਗੱਲ ਕਰੇਗਾ, ਫਿਰ ਪੰਜਾਬ ਦੇ ਪਾਣੀਆਂ ਦੀ ਵੀ ਗੱਲ ਹੋਵੇਗੀ, ਪੰਜਾਬ ਦੇ ਮੁੱਦਿਆਂ ਦੀ ਵੀ ਗੱਲ ਹੋਵੇਗੀ। ਜਿਹੜੇ ਬੰਦੀ ਸਿੰਘ ਨੇ, ਜੇ ਤੇਰਾਂ ਦੇ ਤੇਰਾਂ ਬੰਦੇ ਆਪਾਂ ਜਿਤਾ ਦੇਣੇ ਨਾ, ਤੇ ਬੰਦੀ ਸਿੰਘ ਮੈਂ ਲਿਖ ਕੇ ਦੇਣਾ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਨਾ ਬਾਹਰ ਆਉਣ ਤੇ ਕਹਿ ਦਿਆ ਜੀ, ਤੇ ਜੇ ਭਾਈ ਅੰਮ੍ਰਿਤਪਾਲ ਵੀ ਨਾ ਆਵੇ ਪੰਜਾਬ ਦੇ ਵਿੱਚ ਤਾਂ ਕਹਿ ਦਿਆ ਜੀ। ਇਹ ਨਹੀਂ ਗੱਲ, ਤੁਸੀਂ ਦੱਸੋ ਕਾਨੂੰਨ ਦੋਹਰੇ ਦੋਹਰੇ ਕਾਨੂੰਨ, ਬੀਜੇਪੀ ਨੇ ਕਾਨੂੰਨ ਸਰਸੇ ਵਾਲੇ ਸਾਧ ਵਾਸਤੇ ਬਣਾਤਾ, ਪੰਜ ਪੰਜ ਕੇਸ ਉਸ ਬੰਦੇ ਦੇ ਚੱਲਦੇ ਪਏ ਨੇ, ਅਜੇ ਕੇਸ ਚੱਲੀ ਜਾਂਦੇ ਨੇ, ਤਾਂ ਉਹਨੂੰ ਜ਼ਮਾਨਤ ਕਰਾ ਕੇ ਛੁੱਟੀ ਦਵਾ ਕੇ ਤੇ ਉਹਨੂੰ ਲੈ ਆਉਂਦੇ ਨੇ, ਤੀਜੇ ਕੁ ਦਿਨ ਉਹਨੂੰ ਬਾਹਰ ਲੈ ਆਉਂਦੇ ਨੇ, ਤੀਜੇ ਕੁ ਦਿਨ ਉਹਦੇ ਲਈ ਨਵੇਂ ਕਾਨੂੰਨ ਬਣਾਤੇ ਨੇ। ਕੀ ਗੱਲ ਕਿਉਂ ਭਾਈ ਸਾਡੇ ਸਾਡੀ ਕੌਮ ਲਈ ਦੋਹਰੇ ਦੋਹਰੇ ਕਾਨੂੰਨ ਕਿਉਂ ਨੇ? ਅਠਾਰਾਂ ਅਠਾਰਾਂ ਸਤਾਰਾਂ ਸਤਾਰਾਂ ਸਾਲ ਸਾਡੇ ਬੰਦੇ ਜੇਲ੍ਹਾਂ ਭੋਗੀ ਬੈਠੇ ਨੇ, ਉਹਨਾਂ ਲਈ ਉਹਨਾਂ ਲਈ ਕਾਨੂੰਨ ਵੱਖਰੇ ਨੇ। ਪਰ ਸਾਡੇ ਲੋਕ ਬੋਲਣ ਵਾਲੇ ਨਹੀਂ, ਸਾਡੇ ਮਗਰ ਬੋਲ ਸਾਡੇ ਲੋਕ ਬੋਲਦੇ ਨਹੀਂ, ਸਾਡੇ ਲੀਡਰ ਨਹੀਂ ਬੋਲਦੇ। ਬੀਜੇਪੀ ਦੇ ਜਿਹੜੇ ਲੀਡਰ ਨੇ, ਲੀਡਰ ਬੋਲਦੇ ਨੇ ਤੇ ਬੋਲ ਕੇ ਤੇ ਉਹ ਆਪਦਾ ਮਸਲਾ ਹੱਲ ਕਰੀ ਜਾਂਦੇ। ਹੁਣ ਤੁਸੀਂ ਮੁਹਾਲੀ ਧਰਨਾ ਲੱਗਾ ਤਾਂ ਸਰਕਾਰ ਨੇ ਪਤਾ ਕੀ ਕਹਿਤਾ ਵੀ ਕਿੰਨੀ ਕਿੰਨੀ ਤਰੀਕ ਨੂੰ ਇਹਨੂੰ ਚੁੱਕ ਲਓ ਤੇ ਨਹੀਂ ਤੇ ਹਾਲਾਤ ਮਾੜੇ ਹੋਣਗੇ ਇੱਥੇ।
ਤੇ ਸਾਡੇ ਗਦਾਰ ਨਾ ਹੋਈਏ ਤੇ ਅਸੀਂ ਗਦਾਰ ਨਾ ਹੋਈਏ ਤੇ ਅਸੀਂ ਹੋਰ ਕੀ ਆ? ਜਿਹੜੇ ਉੱਥੇ ਪਹਿਲਾਂ ਮੈਂਬਰ ਬੈਠੇ ਸੀ ਸਾਰੇ ਭਾਈ ਜੋ ਸਾਰੇ ਗਦਾਰ ਛੱਡ ਕੇ ਭੱਜ ਗਏ ਨੇ ਉੱਥੋਂ। ਤੇ ਜਿਹੜਾ ਧਰਨਾ ਅੱਜ ਚੱਕਿਆ ਗਿਆ, ਬੰਦੀ ਸਿੰਘ ਛਡਾਉਣ ਦੀ ਬਜਾਏ ਉਹਨਾਂ ਦੀ ਮੰਜੀ ਹੋਰ ਠੋਕ ਦਿੱਤੀ ਉਹਨਾਂ ਨੇ। ਮੈਂ ਹੀ ਉਦੋਂ ਹੀ ਕਿਹਾ ਸੀ ਜਿੱਦਣ ਅਸੀਂ ਧਰਨੇ ਤੇ ਗਏ ਮੁਹਾਲੀ, ਮੈਂ ਉਦੋਂ ਹੀ ਕਿਹਾ ਸੀ, ਮੈਂ ਕਿਹਾ ਧਰਨਾ ਉਹਨਾਂ ਨੂੰ ਲੈ ਜਾਏਗਾ, ਜੇ ਸਰਕਾਰ ਨੇ ਇਹਨਾਂ ਨੂੰ ਛੱਡਣਾ ਨਾ ਤੇ ਉਹ ਛੱਡਣ ਦੀ ਬਜਾਏ ਇਹਨਾਂ ਦੀ ਮੰਜੀ ਹੋਰ ਠੋਕ ਦੇਣੀ ਇਹਨਾਂ ਨੇ, ਤੇ ਵਾਕਈ ਉਹ ਮੰਜੀ ਠੋਕਤੀ ਉਹਨਾਂ ਨੇ। ਅੱਜ ਸਾਡੇ ਪ੍ਰਗਟ ਘੁੱਲੇ ਚੱਕ ਦੇ ਜਥੇਦਾਰ ਸਾਹਿਬ ਨੇ ਉੱਥੇ ਬੈਠੇ, ਤਾਂ ਉਹ ਮੈਂ ਉਹਨਾਂ ਦੀ ਸੁਣਦਾ ਪਿਆ ਸੀ ਉੱਥੇ ਇੰਟਰਵਿਊ ਪੱਤਰਕਾਰ ਦੀ, ਤਾਂ ਉੱਥੇ ਉਹ ਅੜੇ ਬੈਠੇ ਨੇ ਤੇ ਉਹਨਾਂ ਨਾਲ ਸਰਕਾਰ ਉੱਥੇ ਕੁਝ ਵੀ ਕਰ ਸਕਦੀ। ਤੇ ਆਹ ਤਾਂ ਸਾਡੀਆਂ ਕੌਮਾਂ ਦੀਆਂ ਗਦਾਰੀਆਂ ਨੇ। ਤੇ ਦੂਜੇ ਕੋਈ ਵੀ ਜਿੰਨੇ ਦਲ ਪੱਤਰ ਕੋਈ ਨਹੀਂ ਬੋਲਿਆ ਉਹਨਾਂ ਜਿਹੜੇ ਬੰਦੀ ਸਿੰਘਾਂ ਵਾਸਤੇ ਵੀ ਭਾਈ ਤੁਸੀਂ ਉਹ ਸਰਸੇ ਵਾਲੇ ਸਾਧ ਨੂੰ ਤਾਂ ਚੌਥੇ ਦਿਨ ਬਾਹਰ ਲੈ ਆਉਂਦੇ ਜੀ, ਤੇ ਸਾਡਿਆਂ ਨੂੰ ਤੁਸੀਂ ਕਿਉਂ ਨਹੀਂ ਭਾਈ ਛੱਡਦੇ ਪਏ? ਅੰਮ੍ਰਿਤਪਾਲ ਦੀ ਮਾਤਾ ਨੂੰ ਫੜ ਕੇ ਅੰਦਰ ਕਿਉਂ ਦੇ ਦਿੱਤਾ ਭਾਈ? ਕੀ ਉਹ ਦੱਸੋ ਨੇ ਕੀ ਜਨਾਨੀ ਨੇ ਕੀਤਾ ਸੀ, ਕੀ ਜ਼ੁਲਮ ਕੀਤਾ ਸੀ ਜਨਾਨੀ ਨੇ, ਦੱਸੋ ਤਾਂ ਸਹੀ। ਅੰਮ੍ਰਿਤਪਾਲ ਦੀ ਘਰ ਦੀ ਨੂੰ ਏਅਰਪੋਰਟ ਤੇ ਰੋਕ ਲਿਆ, ਕਿਹੜੇ ਕਿਹੜੇ ਬੋਲਣ ਵਾਲੇ ਬੰਦੇ ਸੀ? ਦੋ ਤਿੰਨ ਹੀ ਬੰਦੇ ਬੋਲਣ ਵਾਲੇ ਸੀ, ਹੋਰ ਕਿਹੜਾ ਸੀ ਬੋਲਣ ਵਾਲਾ? ਤੇ ਇਸ ਕਰਕੇ ਜੇ ਤੁਸੀਂ ਇਹ ਆਪਾਂ ਅਕਾਲੀ ਪਾਰਟੀ ਜਿਹੜੀ ਇਹਨੂੰ ਜਿਤਾ ਲਓ ਨਾ ਸਿਮਰਜੀਤ ਸਿੰਘ ਮਾਨ ਦੀ, ਤਾਂ ਪੰਜਾਬ ਦੇ ਮਸਲੇ ਹੱਲ ਹੋ ਜਾਣਗੇ, ਇਹ ਨਹੀਂ ਗੱਲ ਨਾ ਆਉਣਗੇ। ਕਿਉਂ ਪੜ੍ਹਿਆ ਲਿਖਿਆ ਬੰਦਾ, ਮੁਲਾਜ਼ਮ ਰਿਹਾ, ਬੜੇ ਅਹੁਦੇ ਤੇ ਰਿਹਾ, ਬੜਾ ਅਹੁਦਾ ਛੱਡ ਕੇ ਆਇਆ ਤਕੜਾ। ਪਰ ਸਾਡੀ ਤੇ ਏਡੀ ਕਿਸਮਤ ਮਾੜੀ, ਜਦੋਂ ਇਹ ਜੇਲ੍ਹ ਦੇ ਵਿੱਚ ਸੀ ਤੇ ਅਸੀਂ ਅੰਮ੍ਰਿਤਸਰ ਆਇਆ, ਲੋਕਾਂ ਨੇ ਵੋਟਾਂ ਪਾ ਕੇ ਤੇ ਉਹਨੂੰ ਬਾਹਰ ਕਢਾ ਲਿਆ ਸੀ, ਤੇ ਹੁਣ ਜੇ ਲੋੜ ਪਈ ਤੇ ਅਸੀਂ ਉੱਥੇ ਮੈਨੂੰ ਚਾਹੁੰਦੇ ਹੀ ਨਹੀਂ ਪੈਂਦਾ, ਬੰਦਾ ਹੀ ਨਹੀਂ ਜਿਤਾਉਂਦੇ ਪਏ। ਤੇ ਗੁਰੂਆਂ ਪੀਰਾਂ ਦੀ ਧਰਤੀ ਤੇ ਅੰਬਰ ਵਾਲੇ ਅੰਮ੍ਰਿਤਸਰ ਵਾਲੇ ਮਾਝੇ ਦੇ ਮਜੇ ਜਿੱਥੇ ਖੜ ਜਾਣ ਝੰਡੇ ਗੱਡ ਦਿੰਦੇ ਨੇ। ਪਰ ਪਤਾ ਨਹੀਂ ਕੀ ਚੱਕਰ ਹੈ, ਕਿਉਂ ਨਹੀਂ ਇਹ ਭਾਈ ਔਰਤ ਇਹਨੂੰ ਸਿਮਰਜੀਤ ਮਾਨ ਨੂੰ ਸੌਰੀ ਸਪੋਰਟ ਕਰਦੇ ਪਏ ਲੋਕ, ਕਿਹੜੀ ਗੱਲੋਂ ਨਹੀਂ ਕਰਦੇ ਪਏ? ਸਗੋਂ ਸੰਗਰੂਰ ਵਾਲਿਆਂ ਨੇ ਹਾਰ ਪਾਤਾ ਤੇ ਸੰਗਰੂਰ ਵਾਲੇ ਐਤਕੀ ਫੇਰ ਹਾਰ ਪਾਉਣਗੇ, ਹਾਰ ਪਾ ਕੇ ਜਿਤਾ ਕੇ ਭੇਜਣਗੇ। ਤੇ ਅਸੀਂ ਤਾਂ ਬੇਨਤੀ ਕਰ ਰਹੇ ਫਿਰੋਜ਼ਪੁਰ ਵਾਲਿਆਂ ਨੂੰ ਵੀ ਜੇ ਤੁਹਾਡੀ ਆਪਣੀ ਸੀਟ ਤੇ ਵੀ ਕੋਈ ਬੰਦਾ ਖੜਦਾ, ਸਿਮਰਜੀਤ ਮਾਨ ਦਾ ਵੋਟ ਉਹਨੂੰ ਪਾਓ, ਇੱਕ ਦਿਓ ਚਾਂਸ, ਇਹਨਾਂ ਨੂੰ ਛੱਡੋ। ਜਿਹੜੇ ਤੁਸੀਂ ਪੁਰਾਣੇ ਪਹਿਲੋਂ ਪੰਜ ਪੰਜ ਵੇਰਾ ਵੇਖ ਲੈਣਾ, ਉਹਨਾਂ ਦਾ ਖਾੜਾ ਛੱਡ ਦਈਏ ਆਪਾਂ, ਉਹਨਾਂ ਨੂੰ ਛੱਡੋ। ਤੇ ਬਾਕੀ ਬੀਜੇਪੀ ਨੂੰ ਤਾਂ ਬਿਲਕੁਲ ਹੀ ਵੋਟ ਨਾ ਪਾਇਆ ਜੀ, ਬੀਜੇਪੀ ਤਾਂ ਬਿਲਕੁਲ ਹੀ ਹੱਥ ਖਾਲੀ ਕਰਕੇ ਮੋੜੋ ਇਹਨਾਂ ਦੇ, ਜਿਵੇਂ ਆਏ ਨੇ ਉਵੇਂ ਇਹਨਾਂ ਨੂੰ ਮੋੜੋ। ਇਹ ਗਦਾਰ ਬੰਦੇ ਨੇ ਸਾਰੇ, ਜਿਹੜੇ ਕਾਂਗਰਸ ਦੇ ਚੋਰ ਚੱਕੇ ਲੁੱਚੇ ਲਪੰਗੇ ਸਾਰੇ ਉਹਨੇ ਲੈ ਲਏ ਨੇ। ਜਿਹਨਾਂ ਪਹਿਲੋਂ ਗੰਦ ਪਾਈ ਰੱਖਿਆ ਤੇ ਹੁਣ ਤੁਹਾਡਾ ਕੀ ਸਵਾਰ ਦੇਣਗੇ? ਕੁਝ ਨਹੀਂ ਸਵਾਰਨਾ। ਤੇ ਇਹ ਬੇਨਤੀ ਸੰਗਰੂਰ ਵਾਲਿਆਂ ਨੂੰ, ਇਹ ਜਿਹੜੇ ਗਏ ਨੇ ਸੁਖਪਾਲ ਖਹਿਰੇ ਨੂੰ ਤਾਂ ਅਸੀਂ ਵਾਰ-ਵਾਰ ਵਾਲਿਆਂ ਭਰਾਵਾ ਸਾਡਾ ਮੂੰਹ ਨਹੀਂ ਆਉਂਦਾ ਵੀ ਤੇਰੇ ਬਰਖਲਾਫ਼ ਬੋਲੀਏ, ਪਰ ਕਰੀਏ ਕੀ, ਤੂੰ ਕੰਮ ਹੀ ਬੜਾ ਗਲਤ ਕਰਦਾ ਕਦਮਾਂ। ਤੂੰ ਅਜੇ ਵੀ ਗੋਲਡੀ ਨੂੰ ਉੱਥੇ ਛੱਡ ਦੇ ਤੇ ਤੂੰ ਆ ਜਾ ਫਿਰੋਜ਼ਪੁਰ ਤੋਂ ਆ ਜਾ, ਤੂੰ ਹੱਥ ਖੜੇ ਕਰਦੇ ਵੀ ਮੈਂ ਨਹੀਂ ਇੱਥੇ ਇਲੈਕਸ਼ਨ ਲੜਨਾ। ਕਿਉਂ? ਸਿਮਰਜੀਤ ਮਾਨ ਤੇ ਸਾਨੂੰ ਸ਼ਿਕੰਜਾ ਉੱਥੇ ਹੋਰ ਥੋੜ੍ਹਾ ਟਾਈਟ ਕਰਨਾ ਪੈਣਾ, ਲੋਕਾਂ ਨੂੰ ਅਪੀਲ ਹੋਰ ਕਰਨੀ ਪੈਣੀ।
ਅੱਗੇ ਜਲਾਲਾਬਾਦ ਤੋਂ ਮੈਂ ਅੱਗੇ ਵੀ ਬੋਲਿਆ, ਲੀਡਰ ਬੜਾ ਕੁਝ ਕਰ ਜਾਂਦੇ ਨੇ। ਉਹ ਬਿੱਟੂ ਤੇ ਸੁਖਬੀਰ ਇੱਕ ਦੂਜੇ ਨੂੰ ਮਿਹਣੋ ਮਿਹਣੇ ਹੁੰਦੇ ਨੇ, ਤੇ ਉਹੋ ਹੀ ਬਿੱਟੂ ਨੂੰ ਲਿਜਾ ਕੇ ਤੇ ਉੱਥੇ ਖੜਾ ਕਰਤਾ ਜਲਾਲਾਬਾਦ, ਸੁਖਬੀਰ ਨੂੰ ਜਿਤਾਉਣ ਦੀ ਖਾਤਰ ਤੇ ਭਗਵੰਤ ਮਾਨ ਨੂੰ ਹਰਾਉਣ ਦੀ ਖਾਤਰ, ਤੇ ਵੋਟਾਂ ਭਗਵੰਤ ਮਾਨ ਦੀਆਂ ਤੋੜੇਗਾ ਬਿੱਟੂ। ਤੇ ਵਾਕਈ ਉਹ ਗੱਲ ਹੋਈ ਤੇ ਸੁਖਬੀਰ ਜਿੱਤ ਗਿਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੰਮੀ ਤੋਂ ਖੜੋਤਾ ਸੀ ਤੇ ਉੱਥੇ ਖੜ ਗਿਆ ਸੀ ਜਾ ਕੇ ਕੈਪਟਨ, ਤੇ ਲੋਕ ਆਖਣ ਸਾਹਣ ਸਾਹਣ ਦੀ ਟੱਕਰ ਹੋ ਗਈ। ਮੈਂ ਕਿਹਾ ਨਹੀਂ, ਉਹਨੂੰ ਜਿਤਾਉਣ ਗਿਆ, ਝਾੜੂ ਵਾਲ ਨੂੰ ਹਰਾਉਣ ਗਿਆ ਤੇ ਉਹਨੂੰ ਜਿਤਾਉਣ ਗਿਆ। ਤੇ ਉਹ ਗੱਲ ਹੀ ਹੋਈ, ਉਹਨੇ ਵੋਟਾਂ ਕਾਂਗਰਸ ਦੀ ਉਹਦੀਆਂ ਤੋੜੀਆਂ ਤੇ ਉਹ ਜਿੱਤ ਗਿਆ। ਇਹ ਬੜਾ ਕੁਝ ਕਰਨ ਉਹਦੇ ਤੇ ਇਹ ਜਿਹੜਾ ਗਿਆ ਖਹਿਰਾ ਗਿਆ, ਇਹ ਬੇਸ਼ੱਕ ਦੀ ਲੱਖ ਕਹੀ ਜੇ, ਭਾਵੇਂ ਖਹਿਰੇ ਨੂੰ ਪਤਾ ਹੋਵੇ ਤੇ ਭਾਵੇਂ ਨਾ ਪਤਾ ਹੋਵੇ, ਖਹਿਰੇ ਦੀ ਬੇਇੱਜ਼ਤੀ ਤੇ ਬਦਨਾਮੀ ਕਰਾਉਣ ਵਾਸਤੇ ਉੱਥੇ ਘੱਲਿਆ ਇਹਨਾਂ ਨੇ ਰਲ ਮਿਲ ਕੇ, ਕਿਉਂਕਿ ਆਪਦੀ ਸਾਰੀ ਕਾਂਗਰਸ ਪਾਰਟੀ ਦੇ ਵਿੱਚੋਂ ਇਕੱਲਾ ਸੁਖਪਾਲ ਖਹਿਰਾ ਤੇ ਚਰਨਜੀਤ ਚੰਨੀ ਦੋ ਬੰਦੇ ਸਿਰ ਕੱਢਣ ਵਾਲੇ ਨੇ, ਤੇ ਜਿਹੜੇ ਆ ਦੂਜੇ ਰਾਜਾ ਵੜਿੰਗ ਤੇ ਆ ਬਾਜਵਾ ਤੇ ਔਰਾਂ ਪਰਾਂ ਜਿਹੜੀ ਲਾਗੜ ਭੁੱਗੜ ਜੀ, ਇਹ ਸਾਰੇ ਇਹਨਾਂ ਦੋ ਬੰਦਿਆਂ ਨੂੰ ਟੇਢੀ ਅੱਖ ਨਾਲ ਵੇਂਹਦੇ ਨੇ। ਜਦੋਂ ਲੋਕ ਇਹਨਾਂ ਦੇ ਮੂੰਹ ਤੇ ਇਹਨਾਂ ਦੀ ਸਲਾਹੁਤ ਕਰਦੇ ਨੇ ਨਾ, ਤੇ ਇਹ ਨੀਲੇ ਕਾਲੇ ਹੋ ਜਾਂਦੇ ਨੇ। ਤੇ ਇਹਨਾਂ ਨੇ ਇਸੇ ਕਰਕੇ ਇਹਨਾਂ ਨੂੰ ਵੀ ਇਹਨੂੰ ਸੁਖਪਾਲ ਖਹਿਰੇ ਨੂੰ ਵੀ ਉੱਥੇ ਘੱਲੋ ਤੇ ਇਹ ਆਪ ਹਾਰ ਕੇ ਆਵੇਗਾ ਤੇ ਆਪਦੀ ਬੇਇੱਜ਼ਤੀ ਕਰਾ ਕੇ ਵਾਪਸ ਆਵੇਗਾ। ਤੇ ਇਸ ਕਰਕੇ ਬਾਪੂ ਨੂੰ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।